ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਅਸੀਂ ਆਏ ਹਾਂ ਅੱਜ ਪੁਰਾਣੇ ਆਪਣੇ ਘਰ, ਜਿੱਥੇ ਸਾਡਾ ਪਹਿਲਾ ਘਰ ਹੁੰਦਾ ਸੀ, ਉਹ ਵੀ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ। ਤੇ ਅੱਜ ਅਸੀਂ ਆਪਣੀ ਤੁਹਾਨੂੰ ਫੈਮਿਲੀ ਨਾਲ ਮਿਲਾਉਂਦੇ ਆ। ਇਹ ਵੱਡੇ ਭਾਈ ਦੇ ਘਰ ਆਏ ਆਪਾਂ ਹੈਂ, ਤਾਂ ਮਿਲਾਉਂਦੇ ਇਹਨਾਂ ਨਾਲ ਜਿਹੜੇ ਮੇਰੇ ਤੋਂ ਵੱਡੇ ਆ। ਇਹ ਮੋਟਰ ਲਾ ਕੇ ਜਾਂਦੇ ਆ, ਇਹ ਸਾਡੀ ਮੋਟਰ ਵਾ। ਇੱਥੋਂ ਸਾਡੀ ਮੋਟਰ ਤੋਂ ਪਾਣੀ ਜਾਂਦਾ ਸਾਡੇ ਗਾੜੀ ਖੇਤਾਂ ਨੂੰ, ਅੰਡਰਗਰਾਉਂਡ ਹੋਈ ਪਾਈਪਲਾਈਨ। ਤੇ ਆਹ ਵਾ ਘਰ ਉਹਨਾਂ ਦਾ। ਤੇ ਚੱਲਦੇ ਤੁਹਾਨੂੰ ਮਿਲਾਉਂਦੇ ਇਹਨਾਂ ਦੇ ਘਰ ਜਾ ਕੇ ਸਾਰੀ ਫੈਮਿਲੀ ਨਾਲ।
ਹਾਂ, ਆ ਉਹਨਾਂ ਦਾ ਘਰ ਵਾ। ਇਹ ਉਹਨਾਂ ਵੱਡੇ ਭਾਜੀ ਦਾ ਵੀ ਘਰ ਵਾ ਤੇ ਇਹ ਸਾਡਾ ਜੱਦੀ ਘਰ ਵੀ ਆ, ਜਾਣੀ ਕਿ ਪੁਰਾਣਾ ਘਰ ਵਾ।
ਜੱਦੀ ਘਰ ਵੀ ਆ ਸਾਡਾ, ਪੁਰਾਣਾ ਘਰ।
ਹਾਂ, ਤੇ ਇੱਥੇ ਇਹ ਹੁਣ ਸਾਡੇ ਵੱਡੇ ਭਾਜੀ ਇੱਥੇ ਰਹਿੰਦੇ ਆ ਤੇ ਇਹ ਘਰ ਦੇ ਨਾਲ ਸਾਡੀਆਂ ਬੜੀਆਂ ਯਾਦਾਂ ਜੁੜੀਆਂ ਵਾ।
ਹਾਂਜੀ ਹਾਂ,
ਤੇ ਅਸੀਂ ਸੋਚਿਆ ਕਿ ਚਲੋ ਨਿਊ ਘਰ ਤੇ ਸਾਰਿਆਂ ਨੇ ਵੇਖਿਆ ਹੀ ਆ ਸਾਡਾ, ਤੇ ਪੁਰਾਣੇ ਘਰ ਦੀ ਵੀ ਕਿਉਂ ਨਾ ਤੁਹਾਨੂੰ ਸੈਰ ਕਰਾਈ ਜਾਵੇ, ਵਿਖਾਇਆ ਜਾਵੇ।
ਕਿਉਂਕਿ ਸਾਡੀ ਜ਼ਮੀਨ ਇੱਧਰ ਵੀ ਆ, ਇੱਧਰ ਵੀ ਸਾਡੀ ਜ਼ਮੀਨ ਹੈਗੀ, ਇੱਧਰ ਨੂੰ ਪਾਣੀ ਜਾਂਦਾ ਤੇ ਇਹ ਪਾਈਪਲਾਈਨ ਹੋਈ ਆ, ਤੇ ਇੱਧਰ ਨੂੰ ਸਾਡੀ ਕੋਠੀ, ਉੱਧਰ ਨੂੰ ਵੀ ਪਾਣੀ ਜਾਂਦਾ ਸਾਡੀ ਜ਼ਮੀਨ ਨੂੰ ਸਾਰੇ।
ਹਾਂ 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 ਸਾਡੇ ਪਾਈਪਲਾਈਨ ਸਾਰੇ ਹੋਈ ਆ ਇੱਥੇ ਤਕਰੀਬਨ।
ਹਾਂਜੀ, ਤੇ ਇਹਨਾਂ ਡੰਗਰ ਡੁੰਗਰ ਰੱਖੇ ਪੂਰੇ ਆ, ਸਾਰੇ ਮੱਝਾਂ ਵੀ ਰੱਖੀਆਂ ਇੱਧਰ।
ਹਾਂ ਹਾਂ ਹਾਂ, ਟਰੈਕਟਰ ਟੱਕਿਆ ਵਾ, ਸਾਰਾ ਕੁਝ ਹੀ ਬਣਿਆ ਵਾ।
ਤੇ ਵਧੀਆ ਜੁਗਾੜ ਬਣਾਇਆ ਇਹਨਾਂ ਵੀ, ਆਹ ਟਰੈਕਟਰ ਟੁਕਟਰ ਰੱਖਿਆ ਵਾ, ਟੋਕਾ ਵੀ ਆਵੇ, ਸਭ ਕੁਝ। ਹਾਂਜੀ, ਇੱਕ ਜੁਆਇੰਟ ਫੈਮਿਲੀ ਆ, ਸਾਰੇ ਰਹਿੰਦੇ ਵਧੀਆ ਬੜੇ ਪਿਆਰ ਨਾਲ।
ਹਾਂਜੀ ਹਾਂ ਹਾਂ।
ਤੇ ਆ ਵੀ ਚੱਲ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ, ਉੱਥੇ ਜਾ ਗੱਲਬਾਤ ਕਰਦੇ ਆ।
ਲੱਗ ਗਿਆ ਕਿੱਥੇ ਆਖਾਂ।
ਹਾਂ, ਚਲੋ ਮਿਲਾਉਂਦੇ ਆ ਤੁਹਾਨੂੰ ਜੀ ਆਪਣੀ ਫੈਮਿਲੀ ਨਾਲ। ਸਾਡੀ ਫੈਮਿਲੀ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ
ਹੋਰ ਸੁਣਾਓ ਕੀ ਹਾਲ ਚਾਲ ਆ? ਸਾਡਾ
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਆਪਣਾ ਵੀ ਬਹੁਤ ਵਧੀਆ ਵਾ, ਤੁਸੀਂ ਦੱਸੋ।
ਪਹਿਲਾਂ ਮਿਲਾਉਂਦੇ ਆ ਤੁਹਾਨੂੰ ਆਪਣੇ ਵੱਡੇ ਭਰਾ ਨਾਲ। ਇਹ ਸਾਡੇ ਵੱਡੇ ਭਰਾ ਸਤਨਾਮ ਸਿੰਘ ਜੀ ਬਾਜਵਾ ਸਾਹਿਬ ਸਾਡੇ।
ਹਾਂ
ਹਾਂਜੀ, ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਬੁਲਾਏ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆ ਇਹਨਾਂ ਦਾ ਬੇਟਾ ਵਾ ਗੁਰਪ੍ਰੀਤ ਸਿੰਘ।
ਹਾਂ, ਤੇ ਆ ਇਹਦੀ ਬੇਟੀ ਗਾੜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਇਹ ਸਾਡੀ ਭਾਬੀ ਜੀ ਵੱਡੇ ਜਿਹੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਇਹਨਾਂ ਨਹੁੰ ਬੈਠੀ ਮਗਰ ਉਹ ਵੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੀ ਨਹੁੰ ਵਾ, ਪਰ ਅਸੀਂ ਲੁਕਾ ਕੇ ਭਾਲੀ ਸਾਹਮਣੇ ਭਾਲਦੇ ਆ।
ਤੇ ਇਹਨਾਂ ਨੂੰ ਤੁਸੀਂ ਜਾਣਦੇ ਜੇ।
ਹਾਂ, ਮੈਨੂੰ ਤਾਂ ਸਾਰੇ ਚੰਗੀ ਤਰ੍ਹਾਂ ਹੀ ਜਾਣਦੇ ਆ। ਮੈਂ ਇਹਨਾਂ ਦੀ ਛੋਟੀ ਦਰਾਣੀ ਤੇ ਇਹਨਾਂ ਦੀ ਘਰ ਵਾਲੀ, ਤੇ ਆ ਸਾਡੀ ਜਠਾਣੀ ਆਈ ਆ ਪਿੰਡ ਤੋਂ।
ਇਹ ਸਾਡੇ ਭਾਬੀ ਜੀ, ਸਾਡਾ ਬੜਾ ਪ੍ਰੇਮ ਇਹਨਾਂ ਨਾਲ ਸ਼ੁਰੂ ਤੋਂ ਹੀ, ਇਹਨਾਂ ਫੈਮਿਲੀ ਨਾਲ ਬਹੁਤ ਪਿਆਰ ਆ ਤੇ ਸਾਨੂੰ ਬਹੁਤ ਇਹ ਮਿਲਦੇ ਜੁਲਦੇ ਆ ਸਾਡੇ ਘਰ ਬਹੁਤ।
ਹਾਂ ਹਾਂ, ਬਹੁਤ ਜ਼ਿਆਦਾ ਹੀ ਪਿਆਰ ਵਾ ਇਹਨਾਂ ਦਾ ਸਾਡੇ ਨਾਲ।
ਹਾਂਜੀ
ਇਹ ਸਾਡੇ ਘਰ ਮਤਲਬ ਇੰਨਾ ਆਪਣੀ ਫੈਮਿਲੀ ਵਾਂਗੂ ਆਉਣ ਜਾਣਾ ਇਹਨਾਂ ਦਾ। ਤੇ ਬਾਕੀ ਅਸੀਂ ਚਲੋ ਆਏ ਆ ਅੱਜ ਆਪਣੇ ਪੁਰਾਣੇ ਘਰ, ਜਾਣੀ ਕਿ ਜੱਦੀ ਘਰ ਦੇ ਵਿੱਚ। ਤੇ ਇੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀਗੇ, ਤੇ ਹੁਣ ਮੈਂ ਥੋੜਾ ਜਿਹਾ ਘਰ ਹਟਵਾਂ ਬਣਾ ਲਿਆ ਵਾ, ਤੇ ਮੈਂ ਸੋਚਿਆ ਵੀ ਚਲੋ ਥੋੜੀਆਂ ਜਿਹੀਆਂ ਇੱਕ ਤੇ ਪੁਰਾਣੀਆਂ ਯਾਦਾਂ ਤੁਹਾਡੇ ਨਾਲ ਤਾਜ਼ਾ ਹੋ ਜਾਣਗੀਆਂ, ਤੇ ਇੱਕ ਸਾਰਿਆਂ ਨੂੰ ਆਪਣਾ ਮਤਲਬ ਵੀ ਪੁਰਾਣਾ ਘਰ ਜਿਹੜਾ ਵਾ ਵਿਖਾਈਏ, ਵੇਖ ਕੇ ਦੱਸਿਓ ਵੀ ਕਿੱਦਾਂ ਦਾ ਲੱਗਦਾ ਤੁਹਾਨੂੰ।
ਹਾਂ, ਇਹ ਆ ਵੀ ਸਾਡੀ ਸਾਡੀ ਫੈਮਿਲੀ ਸਾਰੀ ਮੰਨ ਲਓ ਇੱਥੇ ਸਾਡੇ ਰਹਿੰਦੇ ਭਾਜੀ ਵੱਡੇ, ਤੇ ਇੱਕ ਸਾਡੇ ਵੱਡੇ ਭਾਈ ਰਹਿੰਦੇ ਬਾਬਾ ਖਾਲਸਾ ਰਹਿੰਦੇ ਆ, ਉਹਨਾਂ ਨੂੰ ਤੁਸੀਂ ਕਾਫੀ ਮਿਲੇ ਇਹਨਾਂ ਨੂੰ ਹਨਾ, ਉਹਨਾਂ ਨਾਲ ਮਿਲੇ ਆ, ਤੇ ਫੇਰ ਆਉਣਗੇ ਫੇਰ ਮਿਲਾ ਦਾਂਗੇ ਤੁਹਾਨੂੰ।
ਹੂੰ ਹਾਂ ਹਾਂ, ਮਿਲੇ ਉਹਨਾਂ ਦੇ।
ਤੇ ਇਹ ਸਾਡੀ ਫੈਮਿਲੀ ਇੱਥੇ ਰਹਿੰਦੀ ਇੱਕ।
ਹਾਂ, ਤੇ ਅਸੀਂ ਸਾਰੇ ਪਹਿਲਾਂ ਇੱਥੇ ਮਤਲਬ ਜੁਆਇੰਟ ਫੈਮਿਲੀ ਰਹਿੰਦੇ ਹੁੰਦੇ ਸੀ ਇਕੱਠੇ ਹੀ।
ਹਾਂਜੀ,
ਅਜੇ ਵੀ ਕੁਛ ਮਤਲਬ ਵੀ ਨਹੀਂ ਇੰਨਾ ਚੇਂਜਸ ਹੋਇਆ, ਪਰ ਥੋੜਾ ਥੋੜਾ ਹੋਇਆ ਵਾ, ਪਰ ਜ਼ਿਆਦਾ ਨਹੀਂ ਹੋਇਆ। ਪਹਿਲਾਂ ਅਸੀਂ ਸਾਰੇ ਇੱਥੇ ਇਕੱਠੇ ਰਹਿੰਦੇ ਸੀਗੇ।
ਇਹ ਆ ਵੀ ਹੁਣ ਥੋੜਾ ਹਟਵਾਂ ਚੱਲ ਗਏ ਆਪਾਂ, ਥੋੜਾ ਇਕੱਲਾ ਘਟਵਾਂ ਸਾਡਾ ਘਰ ਵਾ ਇੱਥੋਂ, ਹੁਣ ਕੋਠੇ ਪਾ ਲਿਆ ਘਰ ਹੁਣ।
ਹੋਰ ਭਾਜੀ? ਹਾਂ, ਹੁਣ ਕਿੱਦਾਂ?
ਸੋ ਦੱਸੋ ਫੇਰ ਗੱਲਬਾਤ ਕੋਈ।
ਤੁਸੀਂ ਤੇ ਚੁੱਪ ਹੀ ਹੋ ਗਏ ਸਾਰੇ।
ਗੱਲਬਾਤ ਇਹ ਆ ਕਿ ਰਲ ਮਿਲ ਕੇ ਰਹਿੰਦੇ ਸੀ, ਇਕੱਠੇ ਹੀ, ਮਤਲਬ ਹੁਣ ਵੀ ਪ੍ਰੇਮ ਬੜਾ।
ਇਕੱਠੇ ਨਾਲ ਦੀ ਰੀਸ ਥੋੜੀ ਸੀਗੀ,
ਹਾਂ
ਹਾਂ, ਬਸ ਕੋਈ ਚਲੋ।
ਅੱਡੋ ਅੱਡ ਹੋ ਗਏ, ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ। ਅਸੀਂ ਇੱਥੇ ਇਕੱਲੇ ਰਹਿ ਗਏ। ਵੱਡਾ ਜਿਹੜਾ ਸਾਡਾ ਜੇਠ ਉਹ ਬਾਬਾ ਕਾਲੇ ਚਲ ਗਿਆ ਤੇ ਅਸੀਂ ਹੁਣ ਇੱਥੇ ਇਕੱਲੇ।
ਹੂੰ।
ਪਿੱਛੇ ਇਹਨਾਂ ਨੇ ਪਾ ਲਈ ਆ ਕੋਠੀ। ਇੱਥੇ ਵਾਹਵਾ ਵਧੀਆ ਫੈਮਿਲੀ ਸਾਰੀ ਰਹਿੰਦੀ ਸੀ, ਇਕੱਠੇ ਰਹਿੰਦੇ ਸੀਗੇ।
ਇਹ ਆ ਵੀ ਮਤਲਬ ਹਟਵੇਂ ਤੇ ਚਲ ਜਾਈਦਾ, ਪਰ ਰਾਖੀਆਂ ਜ਼ਿਆਦਾ ਵੱਧ ਜਾਂਦੀਆਂ ਵਾ।
ਹੂੰ, ਵੱਧ ਜਾਂਦੇ ਆ, ਵੱਧ ਜਾਂਦੇ।
ਹੂੰ ਅਸਲੀ ਤੇ ਘਰ ਲਾਗੋ ਲਾਗ ਹੀ ਚਾਹੀਦੇ ਆ।
ਇਹ ਘਰ ਲਾਗੋ ਲਾਗ ਹੀ ਚਾਹੀਦੇ।
ਹਾਂ।
ਹਾਂ, ਬੰਦਾ ਵੀ ਭਾਵੇਂ ਇੱਕ ਹੀ ਜਣਾ ਘਰ ਚ ਹੋਵੇ ਨਾ ਤੇ ਬਾਕੀ ਸਾਰੇ ਵਾਂਢੇ ਜਾਂਦੇ, ਬੰਦਾ ਫਿਰ ਰਾਖੀ ਰੱਖ ਸਕਦਾ ਵਾ।
ਰੱਖ ਰੱਖ ਵੀ ਸਕਦਾ, ਨਾਲੇ ਭਰਮ ਭਾ ਜਿਹਾ ਬਣਿਆ ਰਹਿੰਦਾ ਵਾ ਵੀ ਹਾਂ ਬਈ ਜੇ ਇੱਧਰ ਨਹੀਂ ਤੇ ਇੱਧਰ ਤੇ ਕੋਈ ਨਾ ਕੋਈ ਹੋਊਗਾ।
ਹਾਂ ਹਾਂ ਹਾਂ
ਤੇ ਹਾਂ, ਇਕੱਠੇ ਰਹਿਣ ਦੇ ਵਿੱਚ ਬਰਕਤ ਤੇ ਬੜੀ ਆ, ਪਰ ਚਲੋ ਕੀ ਕਰਨਾ, ਜਿਹੜੀਆਂ ਮਜਬੂਰੀਆਂ ਹੁੰਦੀਆਂ ਵਾ ਉਹ ਬੰਦੇ ਨੂੰ ਅਲੱਗ-ਅਲੱਗ ਕਰ ਦਿੰਦੀਆਂ ਵਾ।
ਇਕੱਠੇ ਰਹਿਣ ਵਿੱਚ ਪਰੰਪਰਾ। ਤੇ
ਚਲੋ ਜਾਣਾ ਪੈਂਦਾ ਕਈ ਹੁਣ ਬਾਹਰ ਜਾ ਕੇ ਰਹਿਣ ਡੇ ਆ ਫੈਮਲੀਆਂ, ਕਈ ਪਿੰਡ ਬਦਲੀ ਕਰਨ ਦੇ ਆ, ਜਾਣਾ ਪੈਂਦਾ ਕਿਸੇ ਨਾ ਕਿਸੇ ਪਾਸੇ।
ਹਾਂ। ਹੂੰ। ਅਸੀਂ ਚਲੋ ਇੰਨਾ ਜ਼ਿਆਦਾ ਨਹੀਂ ਹਟਣਾ ਹੈ ਤੇ ਲਾਗੇ ਹੀ ਆ ਘਰ, ਮਤਲਬ ਇੱਧਰੋਂ ਸਾਹਮਣੇ ਹੀ ਇਹਨਾਂ ਨੂੰ ਦੇਖਦਾ ਰਹਿੰਦਾ ਕੋਈ।
ਚਲੋ ਬਾਕੀ ਬੰਬੀ ਸਾਡੀ ਇੱਥੇ ਆ ਨਾ, ਤੇ ਫੇਰ ਇੱਕ ਦੋ ਗੇੜਾ ਸਾਡਾ ਵਾਰੋ ਵੱਜ ਹੀ ਜਾਂਦਾ ਇੱਧਰ।
ਹਾਂ। ਹਾਂ, ਮੋਟਰ ਇੱਧਰ ਵਾ, ਕੋ ਪੈਲੀਆਂ ਵੀ ਇੱਧਰ ਆ, ਕੋ ਉੱਧਰ ਵਾ, ਤੇ ਰਲ ਮਿਲ ਕੇ ਚਲੋ ਕੋਈ ਗੱਲ ਨਹੀਂ। ਅਜੇ ਵੀ ਜਦੋਂ ਜਾਈ ਆਈਦਾ ਵਾ ਇੱਥੇ ਧਿਆਨ ਰੱਖ ਲੈਂਦੇ। ਬਾਕੀ ਅਸੀਂ ਵੰਡ ਵੀ ਬਣਾਉਂਦੇ ਆ ਘਰ ਦਾ, ਮਾਲ ਡੰਗਰ ਨੂੰ ਪਾਉਂਦੇ ਆ। ਮੱਝਾਂ ਗਾਵਾਂ ਸਾਡੇ ਵੱਡੇ ਭਰਾ ਨੇ ਬੜੀਆਂ ਰੱਖੀਆਂ ਵਾ।
ਉਹ ਵੀ ਦਿਖਾਉਣੇ ਤੁਹਾਨੂੰ ਬਾਅਦ ਚ।
ਹਾਂ, ਉਹ ਵੀ ਦਿਖਾਉਂਦੇ ਅਸੀਂ ਸਾਰਿਆਂ ਨੂੰ, ਕਿਉਂਕਿ ਪਹਿਲਾਂ ਉਧਰਲੇ ਬੰਨੇ ਆ ਇਹਨਾਂ ਨੇ ਮੱਝਾਂ ਰੱਖੀਆਂ, ਗਾਈ ਨਹੀਂ ਹੈਗੀ ਇਹਨਾਂ ਦੇ ਕੋਲ।
ਤੇ
ਗਾਈਆਂ ਮੇਰੇ ਕੋਲ ਹੁੰਦੀਆਂ ਹੈਗੀਆਂ ਤੇ ਮੱਝਾਂ ਇਹਨਾਂ ਕੋਲ ਹੁੰਦੀਆਂ ਹੈਗੀਆਂ। ਮੇਰੇ ਕੋਲ ਇੱਕ।
ਚੌਂਕਾ ਵੀ ਬਣਾਇਆ, ਵੇਖੋ ਚੌਂਕਾ ਕਿੱਡਾ ਸੋਹਣਾ ਪੂਰਾ, ਮਤਲਬ ਪੇਂਡੂ ਫੈਮਿਲੀ, ਰੀਅਲ ਫੈਮਿਲੀ ਹੈ ਨਾ।
ਹਾਂ, ਆਹ ਵੇਖੋ ਪਹਿਲਾ ਚੌਂਕਾ ਬਣਿਆ ਸਾਡੇ ਘਰ ਦਾ। ਹਾਂ, ਪਹਿਲਾ ਚੌਂਕਾ ਬਣਿਆ।
ਹਾਂ, ਇਹ ਸਾਡਾ ਹੁਣ ਜਿਹੜਾ ਘਰ ਵਾ ਖੇਤਾਂ 'ਚ ਵਾ, ਚਾਰ ਸਵੇਰੇ ਖੇਤ ਹੀ ਖੇਤ ਆ ਵੇਖੋ, ਚਾਰ ਸੇ ਬੰਬੀ ਸਾਡੇ ਚਾਚੇ ਤਾਇਆਂ ਦੀ ਉੱਧਰ, ਸਾਰਾ ਸਾਡਾ ਖੇਤਾਂ 'ਚ ਘਰ, ਕਿੱਡਾ ਵਧੀਆ ਨਜ਼ਾਰਾ ਵੇਖ ਨਾ ਵੇਖੋ।
ਹਾਂ। ਆ ਹੁਣ ਤੇ ਚਲੋ ਕੋਠੀਆਂ ਦੇ ਵਿੱਚੋਂ ਚੌਂਕੇ ਚਾਂਕੇ ਜਿਹੜੇ ਗਾਇਬ ਹੀ ਹੋ ਗਏ ਆ।
ਹਾਂ ਹਾਂ
ਪਹਿਲਾਂ ਚੌਂਕਾ ਵੀ ਬਣਿਆ ਸਾਰਾ ਇਦਾਂ, ਚੀਜ਼ਾਂ ਤਾਂ ਠਾਂ ਰੱਖਣੀਆਂ, ਭਾਂਡਾ ਸੰਨਾ ਉੱਤੇ ਰੱਖ ਲੈਣਾ। ਹੁਣ ਤੇ ਰਸੋਈਆਂ 'ਚ ਹੀ ਟੂਟੀਆਂ ਲੱਗੀਆਂ, ਇਹ ਕੰਮ ਖਤਮ ਹੀ ਹੁੰਦੇ ਜਾਂਦੇ ਆ।
ਮਤਲਬ ਹੁਣ ਚੁੱਲ੍ਹਾ ਘੱਟ ਬਾਲਦੇ ਆ ਲੋਕ।
ਹਾਂ ਹਾਂ ਹਾਂ।
ਹਾਂ, ਪਰ ਬਾਲਣਾ ਚਾਹੀਦਾ ਸਿਆਲ 'ਚ, ਨਾਲੇ ਬੰਦਾ ਅੱਗ ਸੇਕ ਲੈਂਦਾ ਵਾ ਤੇ ਨਾਲੇ ਸਾਗ ਸੂਗ ਬਣਾ ਲੈਂਦਾ ਬੰਦਾ ਸਿਆਲ 'ਚ।
ਆਹ ਨਹੀਂ, ਚੁੱਲ੍ਹਾ ਤੇ ਚੱਲ ਤਕਰੀਬਨ ਅਸੀਂ ਬਾਲਦੇ ਹੀ ਬਾਲਦੇ ਆ, ਸਾਗ ਬਣਾਈਦਾ ਵਾ ਤੇ ਨਾਲੇ ਅੱਗ ਵੀ ਸੇਕੀ ਦੀ ਆ।
ਹਾਂਜੀ।
ਪਾਥੀ ਗੋਹਾ ਤੇ ਨਹੀਂ ਆਪਾਂ ਵੀ ਘਰੋਂ ਮੁੱਕਣ ਦਿੰਦੇ, ਪਰ ਇਹ ਆ ਵੀ ਥੋੜਾ ਹੁਣ ਸਿਸਟਮ ਹੀ ਇਦਾਂ ਦਾ ਹੋ ਗਿਆ ਕਿ ਗੈਸਾਂ ਦਾ ਕੰਮ ਜ਼ਿਆਦਾ ਹੋ ਗਿਆ ਵਾ ਤੇ ਚੁੱਲ੍ਹਿਆਂ ਦਾ ਥੋੜਾ ਘਟਦਾ ਜਾਂਦਾ ਵਾ।
ਹੂੰ ਹੂੰ
ਹਾਂਜੀ।
ਆਹ ਗੱਡੀ ਤੇ ਨਵੀਂ ਲਿਆਂਦੀ ਸੀਗੀ ਇਹਦੀ ਤੇ ਚੱਲ ਕੋਈ ਗੱਲ ਨੀ, ਨਹੀਂ ਲੱਡੂ ਬਰਫੀ ਖਾਧੀ ਕੋਈ ਗੱਲ ਨਹੀਂ, ਪਰ ਐਸ ਗੱਡੀ ਦੀ ਤੇ ਬਣਦੀ ਸੀ ਨਾ।
ਹਾਂਜੀ। ਹਾਂਜੀ। ਨਹੀਂ, ਇਹ ਦਵਾਂਗੇ ਜ਼ਰੂਰ, ਕਿ ਸਾਨੂੰ ਚੇਤਾ ਭੁੱਲ ਗਿਆ ਉਦੋਂ ਦਾ ਵੀ ਲੱਡੂ।
ਨਹੀਂ ਨਹੀਂ, ਆਹ ਤੇ ਚੱਲ ਪੈਟਰੋਲ ਖਾਂਦੀ ਆ ਤੇ ਆਹ ਤੇ ਫ੍ਰੀ ਚ ਆ ਤੇ ਨਾਲੇ ਐਕਸਰਸਾਈਜ਼।
ਹਾਂ। ਹਾਂ, ਨਹੀਂ, ਇਹਦੇ ਜ਼ਰੂਰ ਖਵਾਲਾਂਗੇ ਉਹਨਾਂ ਨੂੰ, ਜ਼ਰੂਰ ਖਵਾਲਾਂਗੇ ਲਿਆ ਕੇ।
ਹੈਂ, ਨਾਲੇ ਡੱਬਾ ਲੈ ਕੇ ਆਈ ਤੇ ਨਾਲੇ ਘੰਟੀ ਜਾਈ ਸਾਡੇ ਬੂਹੇ ਦੇ ਗਾੜੀ।
ਹੂੰ।
ਹੁਣ ਚੱਲੇ ਲੱਗਦਾ ਕਿਤੇ ਪਿੰਡ ਟੂਰ ਮਾਰਨ
ਠੀਕ ਹੈ। ਹਾਂ। ਹਾਂ, ਚੱਲਿਆ ਪਿੰਡ ਨੂੰ ਮੈਂ।
ਹੁਣ ਪੋਤੀਆਂ ਨੂੰ ਲੈਣ।
ਹਾਂ।
ਅੱਛਾ,
ਹਾਂਜੀ।
ਟਿਊਸ਼ਨ ਤੋਂ ਲੈਣ ਚੱਲਿਆ ਕਿਆ ਪੋਤੀਆਂ ਨੂੰ?
ਤੁਸੀਂ ਤਾਂ ਘਰੇ ਹੀ ਹੋ। ਹੈਂ,
ਮੈਂ ਟਿਊਸ਼ਨ ਤੋਂ ਚੱਲਿਆ ਪੋਤੀਆਂ ਨੂੰ ਲੈਣ।
ਹਾਂ, ਲੈਣ ਚੱਲੇ।
ਨਾ
ਹਾਂ, ਟਿਊਸ਼ਨ ਤੋਂ ਲੈਣ ਚੱਲਿਆ ਪੋਤੀਆਂ ਨੂੰ।
ਆਹੋ, ਟਿਊਸ਼ਨ ਤੇ ਚੱਲਿਆ ਲੈਣ।
ਹਾਂ।
ਸਾਈਕਲ ਤੇ ਕਿ ਮੋਪੜ ਤੇ?
ਨਹੀਂ, ਸਾਈਕਲ ਤੇ ਜਾਵਾਂਗੇ। ਮੋਟਰ ਤੇ ਵੀ ਚੱਲ ਜਾਈਦਾ, ਸਾਈਕਲ ਵੀ ਲੈ ਜਾਈਦਾ।
ਅੱਛਾ ਅੱਛਾ। ਆਹੋ, ਕਿ ਤੈਨੂੰ ਇੱਕ ਨੂੰ ਲੈ ਕੇ ਆਉਣਾ, ਤੈਨੂੰ ਮੁੜ ਕੇ ਛੱਡ ਕੇ ਆਉਣਗੇ ਹਨਾ।
ਨਾ। ਆਹੋ। ਹਾਂਜੀ।
ਹਾਂ, ਚੱਲ ਨੀ ਚਲਾ ਸਾਈਕਲ, ਮੈਂ ਚਲਾਵਾਂ।
ਚੱਲ ਕੱਟ ਲਾ।
ਚਲਾਏਂਗੀ?
ਹਾਂ, ਮੈਂ ਚਲਾ ਲੈਣੀ ਸਾਈਕਲ।
ਚਲਾ ਮਾੜਾ ਜਿਹਾ।
ਪਰ ਨਹੀਂ ਹੁੰਦੀ ਹੁਣ ਸੰਗ ਆਉਂਦੀ, ਤੁਸੀਂ ਕੈਮਰਾ ਕੀਤਾ ਗਾੜੀ।
ਚੱਲ ਕੋਈ ਗੱਲ ਨਹੀਂ, ਬਾਅਦ ਚਲਾ ਲਈ ਹੁਣ। ਚੰਗਾ।
ਸਾਈਕਲ ਬੜਾ ਚਿਰ ਸਾਈਕਲ ਤੇ ਸਕੂਲ ਗਏ ਆ, ਐਡੀ ਗੱਲ ਨਹੀਂ ਵੀ ਜਿਹੜਾ ਨਹੀਂ ਚਲਾਉਣਾ ਹੁੰਦਾ।
ਐਸੀ। ਹਾਂ।
ਸਾਈਕਲ ਵਧੀਆ ਚੀਜ਼ ਆ।
ਹਾਂ, ਸਾਈਕਲ ਤੇ ਚਲਾ ਲੈਣੀ ਮੈਂ।